ਸ਼੍ਰੀ ਮੁਕਤਸਰ ਸਾਹਿਬ ਪੁਲਿਸ ਵੱਲੋਂ ਨਾਜਾਇਜ਼ ਅਸਲੇ ਸਮੇਤ ਦੋ ਵਿਅਕਤੀ ਗਿਰਫਤਾਰ, ਜ਼ਿਲ੍ਹੇ ਅੰਦਰ ਵਾਰਦਾਤ ਨੂੰ ਦੇਣਾ ਸੀ ਅੰਜਾਮ। ਸ਼੍ਰੀ ਮੁਕਤਸਰ ਸਾਹਿਬ ਪੁਲਿਸ ਇੱਕ ਵੱਡੀ ਸਫਲਤਾ ਹਾਸਲ ਕਰਦਿਆਂ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹਾ ਪੁਲਿਸ ਨੇ ਐਸਐਸਪੀ ਡਾਕਟਰ ਅਖਿਲ ਚੌਧਰੀ ਆਈਪੀਐਸ ਦੀ ਅਗਵਾਈ ਹੇਠ ਗੁਪਤ ਸੂਚਨਾ ਦੇ ਆਧਾਰ ਤੇ ਚਲਾਈ ਗਈ ਕਾਰਵਾਈ ਦੌਰਾਨ ਪਿੰਡ ਆਦਨੀਆਂ, ਥਾਣਾ ਲੰਬੀ ਨੇੜੇ ਨਾਜਾਇਜ਼ ਹਥਿਆਰਾਂ ਸਮੇਤ ਦੋ ਸ਼ੱਕੀ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਹ ਗ੍ਰਿਫਤਾਰੀ ਇੱਕ ਛੋਟੀ ਕਾਰ ਚੇਜ਼ ਤੋਂ ਬਾਅਦ ਕੀਤੀ।
ਮੁਕਤਸਰ ਪੁਲਿਸ ਦੀ ਟੀਮ ਸੀਆਈਏ ਮਲੋਟ ਵੱਲੋਂ ਦੋ ਐਕਿਊਜ਼ਡ ਨੂੰ ਅਰੈਸਟ ਕਰਕੇ ਦੋ ਵੈਪਨਸ ਦੀ ਰਿਕਵਰੀ ਕੀਤੀ ਗਈ ਹੈ। ਆਪਰੇਸ਼ਨਲੀ ਇਸ ਮੈਟਰ ਤੇ ਟੀਮ ਸੀਆਈਏ ਨੇ ਵੈਰੀਫਾਈਬਲ ਤੇ ਸਪੈਸੀਫਿਕ ਇਨਪੁਟ ਦੇ ਬੇਸ ਤੇ ਐਕਸ਼ਨ ਕੀਤਾ ਸੀ। ਇਹ ਬਰੀਫ ਚੇਜ਼ ਦੇ ਬਾਅਦ ਦੋਨੋਂ ਨੂੰ ਐਪਰੀਹੈਂਡ ਕੀਤਾ ਗਿਆ। ਤੋ ਇਸ 'ਚ ਇੱਕ ਗੱਡੀ ਦੀ ਰਿਕਵਰੀ ਹੋਈ ਹੈ, ਦੋ ਵੈਪਨਸ ਦੀ ਰਿਕਵਰੀ ਹੋਈ ਹੈ ਤੇ ਇਸ ਦੇ ਨਾਲ ਨਾਲ ਜੋ ਹੈਗੀ ਹੈ, ਇਸ 'ਚ ਟੋਟਲ ਜੋ ਪੁਰਾਣੇ ਪਰਚੇ ਹੈਗੇ, ਇਸ 'ਚ ਚਾਰ ਪਰਚੇ ਇਹਨਾਂ ਤੇ ਪਹਿਲਾਂ ਰਜਿਸਟਰ ਪਾਏ ਗਏ ਹੈਗੇ। ਤੋ ਇੱਕ ਐਕਿਊਜ਼ਡ ਦਾ ਨਾਮ ਹੈਗਾ ਰਾਜਨਵੀਰ ਤੇ ਦੂਸਰੇ ਦਾ ਨਾਮ ਹੈ ਸੁਖਬੀਰ। ਤੋ ਇਹਨਾਂ ਦੀ ਪੁੱਛਗਿੱਛ ਤੇ ਜੋ ਗੱਲ ਸਾਹਮਣੇ ਆਈ ਹੈਗੀ, they are part of certain anti social elements ਔਰ ਜੋ ਕ੍ਰਿਮੀਨਲ ਗਰੁੱਪਸ ਹੈਗੇ, ਉਹਨਾਂ ਤੇ ਐਸੋਸੀਏਸ਼ਨ ਹੈਗੀ ਹੈ। ਤੋ ਇਸ ਦੀ ਲਿੰਕੇਜਸ ਤੇ ਫਰਦਰ ਜੋ ਇੱਕ ਗੱਲ ਸਾਹਮਣੇ ਆਈ ਕਿ ਮਲੋਟ ਦੇ ਕੁਝ ਏਰੀਆ 'ਚ ਇਹਨਾਂ ਨੇ ਸਿਲੈਕਟਿਵ ਟਾਰਗੇਟਿੰਗ ਕੀਤੀ ਸੀਗੀ, ਬੇਸਡ ਔਨ their rivalry ਔਰ ਜੋ ਇਹਨਾਂ ਦਾ ਇੱਕ ਆਪਸ 'ਚ ਰੰਜਿਸ਼ਬਾਜੀ ਸੀਗੀ। ਤੋ ਉਸ ਦੀ ਤਫਤੀਸ਼ ਤੇ ਅੱਗੇ ਮੁਕੰਮਲ ਕਾਰਵਾਈ ਕਰਦੇ ਹੋਏ ਇੱਕ ਹੋਰ ਵੀ ਪਰਚਾ ਰਜਿਸਟਰ ਕੀਤਾ ਗਿਆ ਹੈਗਾ। ਉਹ ਮਲੋਟ ਦਾ ਪਰਚਾ ਇੱਕ ਰਜਿਸਟਰ ਹੋਇਆ ਹੈਗਾ। ਤੋ ਉਸ ਦੀ ਤਫਤੀਸ਼ ਤੇ ਫਰਦਰ ਡਿਵੈਲਪ ਕੀਤੀ ਜਾ ਰਹੀ ਹੈ ਲੀਡਸ। ਤੋ ਇਸ ਐਕਸ਼ਨ ਤੇ ਪੁਲਿਸ ਨੇ ਜੋ ਸਿਲੈਕਟਿਵ ਟਾਰਗੇਟਿੰਗ ਜੋ ਹੈ, ਉਸ ਨੂੰ ਅਵਰਟ ਕਰ ਲਿਆ ਹੈਗਾ। ਤੋ it may be the case ਕਿ ਇਸ 'ਚ ਜੋ ਸਿਲੈਕਟਿਵ ਟਾਰਗੇਟਿੰਗ ਕਰਨੀ ਸੀ, ਕੋਈ ਮਰਡਰ ਹੋ ਸਕਦਾ ਸੀ, ਕੋਈ ਵੀ ਇੱਕ ਕ੍ਰਾਈਮ ਸੈਂਸੇਸ਼ਨਲ ਉਹਨੂੰ ਕੀਤਾ ਜਾ ਸਕਦਾ ਸੀ, ਉਸ ਨੂੰ ਬਚਾਅ ਇਸ ਆਪਰੇਸ਼ਨ ਤੇ ਹੋਇਆ ਹੈਗਾ। ਤੋ ਮੈਂ ਤੁਹਾਡੇ ਰਾਹੀਂ ਲੋਕਾਂ ਨੂੰ ਇਹੀ ਅਪੀਲ ਕਰਨਾ ਚਾਹੁੰਦਾ ਕਿ ਕੋਈ ਵੀ ਸਸਪੈਕਟ ਜਾਂ ਸਸਪੀਸ਼ੀਅਸ ਐਕਟੀਵਿਟੀ ਏਰੀਏ 'ਚ ਹੁੰਦੀ ਹੈਗੀ ਹੈ, ਉਸ ਦੇ ਬਾਰੇ ਮਤਲਬ ਪੂਰਾ ਫੂਲ ਪ੍ਰੂਫ ਤਰੀਕੇ ਤੇ ਉਸ ਨੂੰ ਵੈਰੀਫਾਈ ਕਰਕੇ ਪੁਲਿਸ ਨੂੰ ਦੱਸਿਆ ਜਾਏ, ਤਾਂ ਕਿ ਪੁਲਿਸ ਉਸ 'ਚ ਤੁਰੰਤ ਕਾਰਵਾਈ ਕਰ ਸਕੇ। ਤੋ ਇਸ 'ਚ ਲੋਕਾਂ ਦਾ ਅਹਿਮ ਰੋਲ ਹੈ। ਕੋਈ ਵੀ ਇੱਕ ਸ਼ੱਕੀ ਗੱਲ ਸਾਹਮਣੇ ਆਂਦੀ ਹੈ ਤਾਂ ਉਸ ਚੀਜ਼ ਦੀ ਨੋਟਿਸ ਲੈ ਕੇ ਇੱਕ ਡਿਸਕਰੀਟ ਤੇ ਐਨੋਨਿਮਸ ਤਰੀਕੇ ਤੇ ਪੁਲਿਸ ਨੂੰ ਦੱਸਿਆ ਜਾ ਸਕਦਾ ਹੈ। ਉਸ ਦੀ ਆਇਡੈਂਟੀਟੀ ਜਾਂ ਉਸ ਦੀ ਡਿਟੇਲਸ ਜੋ ਹੈਗੇ, ਅਸੀਂ ਕੋਈ ਰਿਵੀਲ ਨਹੀਂ ਕਰਦੇ ਹਾਂ। ਤੋ ਐਂਟੀ ਕ੍ਰਿਮੀਨਲ ਫਰੰਟ ਤੇ, ਐਂਟੀ ਗੈਂਗਸਟਰ ਫਰੰਟ ਤੇ, ਐਂਟੀ ਸੋਸ਼ਲ ਫਰੰਟ ਤੇ ਜੋ ਕੋਈ ਇਸ ਤਰ੍ਹਾਂ ਦੇ ਕੋਈ ਐਲੀਮੈਂਟਸ ਜੋ ਖਰਾਬ ਏਰੀਆ ਦੇ ਪੀਸ ਔਰ ਹਾਰਮਨੀ ਨੂੰ ਖਰਾਬ ਕਰ ਰਹੇ ਹੈ ਇਸ ਮਾਹੌਲ ਤੇ ਜਾਂ ਕੋਸ਼ਿਸ਼ ਕਰ ਰਹੇ ਹੈ, ਉਹਨਾਂ ਦੇ ਖਿਲਾਫ ਸਖਤ ਕਾਰਵਾਈ ਜੋ ਹੈ ਕੀਤੀ ਜਾ ਰਹੀ ਹੈ ਤੇ ਅੱਗੇ ਵੀ ਕੀਤੀ ਜਾਏਗੀ। ਤੋ ਆਈ ਕਮੈਂਡ ਮਾਈ ਟੀਮ ਕਿ ਉਹਨਾਂ ਨੇ ਇੱਕ ਸ਼ਾਰਟ ਇੰਟਰਵਲ ਤੇ ਹੀ ਇਨਫੋਰਮੇਸ਼ਨ ਨੂੰ ਡਿਵੈਲਪ ਕਰਕੇ ਤੇ ਇਸ 'ਚ ਆਪਰੇਸ਼ਨਲੀ ਚੰਗਾ ਕੰਮ ਕੀਤਾ ਹੈਗਾ ਤੇ ਫਰਦਰ ਜੋ ਵੀ ਤਫਤੀਸ਼ ਤੇ ਗੱਲ ਸਾਹਮਣੇ ਆਏਗੀ ਲਿੰਕੇਜਸ ਦੀ, ਉਸ ਤੇ ਵੀ ਅੱਗੇ ਕਾਰਵਾਈ ਹੋਏਗੀ।
ਸਰ, ਇਹ ਕਿੱਥੋਂ ਲੈ ਕੇ ਆ ਰਹੇ ਸੀ ਵੈਪਨਸ ਵਗੈਰਾ ਤੇ ਕਿੱਥੇ ਜਾ ਰਹੇ ਸੀ?
ਇਹ ਇਸ 'ਚ ਇੱਕ ਜੋ ਤਫਤੀਸ਼ ਤੇ ਇਨੀਸ਼ੀਅਲ ਗੱਲ ਆਈ ਹੈ ਕਿ ਯੂਪੀ ਤੋਂ ਇੱਕ ਵੈਪਨ ਇਹਨਾਂ ਨੇ ਪ੍ਰੋਕਿਉਰ ਕੀਤਾ ਹੈਗਾ ਤਾਂ ਉਹ ਐਗਜ਼ੈਕਟਲੀ ਕਿਸ ਤਰੀਕੇ ਦੇ ਲੈ ਕੇ ਆਏ, ਉਹ ਤਫਤੀਸ਼ ਤੇ ਅਸੀਂ ਲੈ ਕੇ ਆਵਾਂਗੇ ਇਹ ਇਸ 'ਚ ਦੋ ਵੈਪਨ ਤੇ ਜੋ ਹੈਗੇ, ਇੱਕ ਕੰਟਰੀ ਮੇਡ ਜੋ 312 ਬੋਰ ਜੋ ਦੇਸੀ ਕੱਟਾ ਹੈਗਾ, ਇੱਕ 32 ਬੋਰ ਪਿਸਟਲ ਹੈ ਤੇ ਚਾਰ ਇਸ ਤੇ ਕਾਰਟ੍ਰਿਜ ਦੀ ਰਿਕਵਰੀ ਹੋਈ ਹੈਗੀ।
ਕਿਹੜਾ ਵੈਪਨ ਲੈ ਕੇ ਆਏ ਦੋਨੋਂ ਤੋਂ? ਪਹਿਲਾਂ ਵੀ ਕ੍ਰਿਮੀਨਲ ਰਿਕਾਰਡ ਹੁੰਦਾ ਸੀ?
ਇਹ ਇਹਨਾਂ ਤੇ ਦੋ ਦੋ ਪਰਚੇ ਹੈਗੇ, ਇੱਕ 307, ਇੱਕ ਦੋ 307 ਦੇ ਪਰਚੇ, ਇੱਕ ਦੂਸਰੇ 'ਚ ਐਨਡੀਪੀਐਸ ਦੇ ਵੀ ਪਰਚੇ ਹੈਗੇ।
ਇਹ ਫੜੇ ਕਿੱਥੋਂ ਗਏ ਸਰ?
ਇਹ ਆਪਰੇਸ਼ਨਲ ਡਿਟੇਲ ਤੋਂ ਤੁਹਾਨੂੰ ਜ਼ਿਆਦਾ ਨਹੀਂ ਦੱਸ ਸਕਦੇ, ਬਟ ਲੰਬੀ ਦੇ ਏਰੀਏ ਦੇ ਇਹਨਾਂ ਨੂੰ ਐਪਰੀਹੈਂਡ ਕੀਤਾ ਗਿਆ। ਆਫਟਰ ਬਰੀਫ ਚੇਜ਼ ਹੀ ਇਹਨਾਂ ਨੂੰ ਐਪਰੀਹੈਂਡ ਕੀਤਾ ਗਿਆ ਸੀ।